ਕਿਸੇ ਨੇ ਸੱਚ ਹੀ ਕਿਹਾ ਹੈ ਕਿ ਅਗਰ ਸਾਡਾ ਸਮਾਂ ਚੰਗਾ ਚੱਲ ਰਿਹਾ ਹੁੰਦਾ ਹੈ ਤਾਂ ਸਾਡੀ ਗਲਤੀ ਵੀ ਮਜ਼ਾਕ ਲੱਗਦੀ ਹੈ। ਅਗਰ ਸਾਡਾ ਸਮਾਂ ਖਰਾਬ ਚੱਲ ਰਿਹਾ ਹੁੰਦਾ ਹੈ ਤਾਂ ਸਾਡਾ ਮਜ਼ਾਕ ਵੀ ਗੁਨਾਹ ਬਣ ਜਾਂਦਾ ਹੈ। ਯਾਦ ਰੱਖਿਓ, ਇੱਕ ਦਿਨ ਸਭ ਕੁਝ ਜਿੱਤ ਕੇ ਮੌਤ ਤੋਂ ਹਾਰ ਜਾਣਾ ਹੈ। ਇਸ ਲਈ ਕੰਮ ਉਹੀ ਕਰੋ ਜੋ ਪਰਮਾਤਮਾ ਦੇ ਕਰੀਬ ਲੈ ਜਾਵੇ। ਉਹਨਾਂ ਲੋਕਾਂ ਨੂੰ ਛੱਡ ਦੇਣਾ ਹੀ ਉਚਿਤ ਹੈ ਜੋ ਤੁਹਾਡੇ ਹੋਣ ਦਾ ਮੁੱਲ ਨਾ ਜਾਣਨ। ਕੁਝ ਗੱਲਾਂ ਸਮਝਣ ਨਾਲ ਨਹੀਂ, ਆਪਣੇ ਉੱਪਰ ਬੀਤਣ ਨਾਲ ਸਮਝ ਆਉਂਦੀਆਂ ਨੇ। ਹਾਲਾਤ ਹੀ ਨੇ ਜੋ ਚੁੱਪ ਕਰਾ ਦਿੰਦੇ ਨੇ ਇਨਸਾਨ ਨੂੰ, ਵਰਨਾ ਬੋਲਣਾ ਤਾਂ ਸਾਰੇ ਜਾਣਦੇ ਨੇ, ਜਵਾਬ ਸਭ ਕੋਲ ਹੁੰਦੇ ਨੇ, ਲੇਕਿਨ ਬਸ ਉਹ ਬੋਲਣਾ ਨਹੀਂ ਚਾਹੁੰਦੇ। ਕੱਲ੍ਹ ਬੇਸ਼ੱਕ ਹਾਰੇ ਸੀ, ਪਰ ਅੱਜ ਨਾ ਸ਼ੌਕ, ਨਾ ਸ਼ੋਹਰਤ, ਨਾ ਕਿਸੇ ਦੇ ਪਿਆਰ ਲਈ। ਤੂੰ ਜਿੱਤਣਾ ਹੈ ਆਪਣੇ ਪਰਿਵਾਰ ਲਈ। ਹੇਰਾਫੇਰੀ ਨਾਲ ਸਫਲਤਾ ਤਾਂ ਹਾਸਲ ਕੀਤੀ ਜਾ ਸਕਦੀ ਹੈ, ਲੇਕਿਨ ਸ੍ਰੇਸ਼ਟਤਾ ਨਹੀਂ। ਕੁਝ ਲੋਕ ਮੇਰੇ ਸ਼ਬਦਾਂ ਨਾਲ ਮੇਰੇ ਅੰਦਰ ਦੇਖਣਾ ਚਾਹੁੰਦੇ ਨੇ। ਨਾਦਾਨ ਨੇ ਉਹ, ਕਿਨਾਰੇ ਤੇ ਬੈਠ ਕੇ ਸਮੁੰਦਰ ਦੇਖਣਾ ਚਾਹੁੰਦੇ ਨੇ। ਗੁੱਸੇ ਵਿੱਚ ਆਕੜ ਜ਼ਿਆਦਾ ਚੱਲ ਨਹੀਂ ਸਕਦੀ, ਮੌਤ ਦੀ ਘੜੀ ਕਦੇ ਟਲ ਨਹੀਂ ਸਕਦੀ। ਲੁੱਟ ਕੇ ਦੌਲਤ ਭਾਵੇਂ ਜਿੰਨੀ ਮਰਜ਼ੀ ਜਮ੍ਹਾਂ ਕਰ ਲਓ, ਪਾਪ ਦੀ ਕਮਾਈ ਜ਼ਿਆਦਾ ਫਲ ਨਹੀਂ ਸਕਦੀ। ਲੋਕ ਬਲੱਡ ਪ੍ਰੈਸ਼ਰ ਦੇ ਡਰ ਨਾਲ ਨਮਕ ਖਾਣਾ ਛੱਡ ਦਿੰਦੇ ਨੇ, ਸ਼ੂਗਰ ਦੇ ਡਰ ਨਾਲ ਮਿੱਠਾ ਖਾਣਾ ਛੱਡ ਦਿੰਦੇ ਨੇ, ਲੇਕਿਨ ਈਸ਼ਵਰ ਦੇ ਡਰ ਨਾਲ ਦੂਸਰਿਆਂ ਦਾ ਹੱਕ ਖਾਣਾ ਨਹੀਂ ਛੱਡਦੇ। ਅਸੀਂ ਉਹਨਾਂ ਨਾਲ ਤਾਂ ਲੜ ਸਕਦੇ ਹਾਂ ਜੋ ਖੁੱਲ੍ਹੇਆਮ ਦੁਸ਼ਮਣੀ ਕਰਦੇ ਨੇ, ਪਰ ਉਹਨਾਂ ਦਾ ਕੀ ਕਰੀਏ ਜੋ ਮੁਸਕਰਾ ਕੇ ਛਲ ਕਰਦੇ ਨੇ। ਕੁਝ ਰਹਿਮ ਕਰ ਜ਼ਿੰਦਗੀ, ਜਰਾ ਸੰਭਲ ਤਾਂ ਜਾਣ ਦੇ। ਤੇਰੇ ਸਾਰੇ ਜ਼ਖਮ ਵੀ ਸਹਿ ਲਵਾਂਗੇ, ਪਹਿਲਾਂ ਪਿਛਲਿਆਂ ਨੂੰ ਤਾਂ ਭਰ ਜਾਣ ਦੇ। ਰਿਸ਼ਤਾ ਚਾਹੇ ਕੋਈ ਵੀ ਹੋਵੇ, ਪਾਸਵਰਡ ਇੱਕ ਹੀ ਹੈ, ਵਿਸ਼ਵਾਸ। ਤਿੰਨ ਲੋਕ ਹਮੇਸ਼ਾ ਪਰੇਸ਼ਾਨ ਰਹਿੰਦੇ ਨੇ: ਮਦਦਗਾਰ, ਵਫਾਦਾਰ ਅਤੇ ਦਿਲ ਦੇ ਸਾਫ਼। ਬਾਕੀ ਚਾਪਲੂਸ ਤਾਂ ਹਰ ਜਗ੍ਹਾ ਆਪਣੀ ਜਗ੍ਹਾ ਬਣਾ ਕੇ ਫਿੱਟ ਹੋ ਹੀ ਜਾਂਦੇ ਨੇ। ਬਦਲਦੇ ਤਾਂ ਸਾਰੇ ਨੇ, ਕੋਈ ਮਤਲਬ ਪੈਣ ਤੇ ਅਤੇ ਕੋਈ ਮਤਲਬ ਨਿਕਲ ਜਾਣ ਤੇ। ਜ਼ਿੰਦਗੀ ਵਿੱਚ ਕਦੀ-ਕਦੀ ਬਹੁਤ ਕੁਝ ਇੱਕੋ ਵਾਰ ਬਿਖਰ ਜਾਂਦਾ ਹੈ, ਰਿਸ਼ਤੇ ਵੀ, ਸੁਪਨੇ ਵੀ ਅਤੇ ਕੁਝ ਆਪਣੇ ਵੀ। ਸਮਝਦਾਰ ਇਨਸਾਨ ਦਾ ਦਿਮਾਗ ਚੱਲਦਾ ਹੈ ਅਤੇ ਨਾਸਮਝ ਦੀ ਜ਼ੁਬਾਨ। ਮੁਸੀਬਤ ਆਵੇ ਤਾਂ ਇਹ ਨਾ ਸੋਚਣਾ ਕਿ ਹੁਣ ਕੌਣ ਕੰਮ ਆਊਗਾ, ਬਲਕਿ ਇਹ ਸੋਚਣਾ ਕਿ ਹੁਣ ਕੌਣ ਛੱਡ ਕੇ ਜਾਊਗਾ। खुद पर हो विश्वास और कर्म पर हो आस्था, फिर कितनी भी हो मुश्किलें, मिल ही जाता है रास्ता। ਕਿਸੇ ਨੂੰ ਸਮਝਣ ਲਈ ਹਮੇਸ਼ਾ ਭਾਸ਼ਾ ਦੀ ਜ਼ਰੂਰਤ ਨਹੀਂ ਹੁੰਦੀ, ਕਦੀ-ਕਦੀ ਉਸ ਦਾ ਵਿਵਹਾਰ ਬਹੁਤ ਕੁਝ ਬੋਲ ਜਾਂਦਾ ਹੈ।
ਮਦਦ ਇੱਕ ਅਜਿਹੀ ਘਟਨਾ ਹੈ ਜਿਸ ਨੂੰ ਕਰੋ ਤਾਂ ਲੋਕ ਭੁੱਲ ਜਾਂਦੇ ਨੇ ਤੇ ਜੇ ਨਾ ਕਰੋ ਤਾਂ ਯਾਦ ਰੱਖਦੇ ਨੇ। ਵਕਤ ਓਨਾ ਹੀ ਦੇਣਾ ਚਾਹੀਦਾ ਹੈ ਕਿਸੇ ਨੂੰ ਜਿੰਨਾ ਜ਼ਰੂਰੀ ਹੋਵੇ, ਵਰਨਾ ਨਾ ਤੁਹਾਡੀ ਕਦਰ ਹੋਵੇਗੀ ਅਤੇ ਨਾ ਤੁਹਾਡੇ ਵਕਤ ਦੀ। ਖਾਣਾ ਹੋਵੇ ਜਾਂ ਮੁਹੱਬਤ, ਕਿਸੇ ਨੂੰ ਜ਼ਿਆਦਾ ਦੇ ਦਿਓਗੇ ਤਾਂ ਉਹ ਅੱਧ ਵਿਚਕਾਰ ਛੱਡ ਕੇ ਚਲਾ ਜਾਵੇਗਾ। ਕੁਦਰਤ ਦਾ ਨਿਯਮ ਹੈ, ਇਨਸਾਨ ਨੂੰ ਸ਼ਕਤੀ ਪਹਿਲਾਂ ਦਿੱਤੀ ਜਾਂਦੀ ਹੈ ਅਤੇ ਸਮੱਸਿਆ ਬਾਅਦ ਵਿੱਚ। ਹੱਲ ਹਮੇਸ਼ਾ ਮੌਜੂਦ ਹੁੰਦਾ ਹੈ, ਬਸ ਸਹੀ ਦਿਸ਼ਾ ਵਿੱਚ ਸੋਚੋ ਅਤੇ ਸ਼ਾਂਤ ਮਨ ਨਾਲ ਸੋਚੋ, ਹੱਲ ਮਿਲ ਹੀ ਜਾਂਦਾ ਹੈ। ਜ਼ੁਬਾਨ ਧਿਆਨ ਨਾਲ ਚਲਾਉਣੀ ਚਾਹੀਦੀ ਹੈ। ਤੁਹਾਡੇ ਘਰ ਦਾ ਜੋ ਨੌਕਰ ਹੈ, ਉਹ ਆਪਣੇ ਘਰ ਦਾ ਮਾਲਿਕ ਹੈ। ਇਸ ਲਈ ਸਭ ਨਾਲ ਸੋਚ ਸਮਝ ਕੇ ਬੋਲੋ। ਲੋਕ ਕਹਿੰਦੇ ਨੇ ਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ, ਲੇਕਿਨ ਉਸ ਫਲ ਦਾ ਕੀ ਮਤਲਬ ਜਿਸ ਸਬਰ ਨਾਲ ਇਨਸਾਨ ਟੁੱਟ ਕੇ ਬਿਖਰ ਜਾਵੇ। ਜ਼ਿੰਦਗੀ ਦਾ ਸਫ਼ਰ ਵੀ ਅਜੀਬ ਹੈ। ਬਿਨਾਂ ਕੁਝ ਲਏ ਆਉਂਦੇ ਹਾਂ, ਹਰ ਚੀਜ਼ ਲਈ ਲੜਦੇ ਹਾਂ ਅਤੇ ਸਭ ਕੁਝ ਛੱਡ ਕੇ ਚਲੇ ਜਾਂਦੇ ਹਾਂ। ਆਪਣੇ ਆਪ ਨੂੰ ਖੁਸ਼ ਰੱਖਣ ਦੇ ਤਰੀਕੇ ਲੱਭੋ, ਤਕਲੀਫਾਂ ਤਾਂ ਤੁਹਾਨੂੰ ਆਪੇ ਲੱਭ ਲੈਂਦੀਆਂ ਨੇ। ਜਦੋਂ ਤੁਸੀਂ ਆਪਣੀ ਜ਼ਰੂਰਤ ਤੋਂ ਵੱਧ ਤਾਰੀਫ ਸੁਣ ਕੇ ਸ਼ੱਕ ਵਿੱਚ ਪੈ ਜਾਓ, ਤਾਂ ਯਕੀਨਨ ਤੁਹਾਡੀ ਸੋਚ ਗਹਿਰੀ ਹੋ ਗਈ ਹੈ। ਸੱਚ ਹਮੇਸ਼ਾ ਮੌਨ ਇਸ ਲਈ ਹੋ ਜਾਂਦਾ ਹੈ ਕਿਉਂਕਿ ਉਸ ਨੂੰ ਪਤਾ ਹੈ ਕਿ ਕੁਝ ਗੱਲਾਂ ਦਾ ਜਵਾਬ ਸਿਰਫ ਵਕਤ ਦੇਵੇਗਾ। ਕਿਸਮਤ ਲੈ ਕੇ ਆਉਣਾ ਅਤੇ ਕਰਮ ਲੈ ਕੇ ਜਾਣਾ, ਬਸ ਇਹੀ ਜ਼ਿੰਦਗੀ ਹੈ। ਦੋਸਤੋ, ਫਿਰ ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ। ਤਦ ਤੱਕ ਖੁਸ਼ ਰਹੋ।